ਚਾਹਣੇ ਹੋ ਵੀ ਤੁਹਾਡੇ ਘਰਾਂ ਦੇ ਬਾਥਰੂਮ ਤੇ ਰਸੋਈਆਂ ਸ਼ੀਸ਼ੇ ਵਾਂਗ ਚਮਕਣ ਫੋਟਾਂਾਂ ਬਾਅਦ ਵੱਡ ਜਾਣ ਗਰਮੀਰ ਟ੍ਰੇਡਿੰਗ ਕੰਪਨੀ ਜਲੰਧਰ ਸ਼ਹਿਰ ਜਿੱਥੇ ਹਰ ਚੀਜ਼ ਤੁਹਾਨੂੰ ਵਧੀਆ ਦੇਣੀ ਆ ਰੇਟ ਘੱਟ ਲੈਣਾ ਹਾਲਾਂਕਿ ਜੇ ਤੁਸੀਂ ਇੱਥੋਂ 50000 ਰੁਪਏ ਦੀ ਸ਼ਾਪਿੰਗ ਕਰਦੇ ਆ ਤੁਹਾਡੇ ਘਰ ਤੱਕ ਹੋਮ ਡਿਲੀਵਰੀ ਵੀ ਫ੍ਰੀ ਦੇ ਦੇਣੀ ਹੈਗੀ ਆ ਇਹ ਸਾਡੇ ਕੋਲ ਸਟਾਰਟਿੰਗ ਰੇਂਜ ਹੈਗੀ 3500 ਰੁਪਏ 10 ਸਾਲ ਦੀ ਗਾਰੰਟੀ ਹੈ ਜਿੰਨੇ ਮਰਜ਼ੀ ਵੀ ਹਲਾਇਓ 3500 ਰੁਪਏ ਦੀ ਵੋਲ ਐਂਡ ਸੀਟ ਆਹ ਹੈ ਦਿੱਤਾ ਤੁਸੀਂ ਦੇਖ ਦਿਓ ਜਰਾ ਬਿਲਕੁਲ ਭਾਜੀ ਦੇਖੋ ਨਾਲ 골ਡਨ ਤੁਹਾਨੂੰ ਪੁਸ਼ ਬਟਨ ਵੀ ਮਿਲੇਗਾ ਸੇਮ ਮੈਚ ਕਰਕੇ ਬਲੈਕ ਸੀਟ ਵੀ ਮਿਲੇਗੀ ਬਲੈਕ ਨਾਲ ਬਲੈਕ ਮਿਲੇਗਾ 10 ਸਾਲ ਦੀ ਗਾਰੰਟੀ ਗੱਲਾਂ ਦੀ ਮਾਰਜਿਨ ਤੁਹਾਨੂੰ 9200 ਨਹੀਂ ਮਿਲੇਗੀ ਅਸੀਂ ਇਹ 5500 ਰੁਪਏ ਦਿਵਾ ਦੇ ਤੁਹਾਨੂੰ 32 ਇੰਚ ਸਾਈਜ਼ ਜੀਜ਼ਰ ਪੀ ਆਰਓ ਵਾਟਰ ਵਾਟਰ ਫਿਲਟਰ ਇਹ ਵੀ ਫ੍ਰੀ ਦੇਣਾ ਐ ਐਵਰੀ ਪੂਰੇ ਪੰਜਾਬ ਦੇ ਵਿੱਚ ਬਿਲਕੁਲ ਫ੍ਰੀ ਆ ਸੋ ਦੇਖੋ ਜਿਹੜੇ ਸ਼ਕੀਲ ਲੋਗ ਆ ਜਿਹੜੇ ਕਹਿੰਦੇ ਸਾਡੇ ਬਾਥਰੂਮ ਦੀ ਲੁੱਕ ਬਿਲਕੁਲ ਡਿਫਰੈਂਟ ਬਣਾ ਦੇ ਵੀ ਟੌਪ ਦੀ ਲੱਗਿਆ ਦੇਖੋ ਤੁਹਾਡੀ ਚੋਇਸ ਆ ਕੋਈ ਸ਼ਕੀਲ ਮੁੰਡਾ ਕਹਿੰਦਾ ਮਿੰਟੋ ਸਰ ਗੋਲਡ ਨਹੀਂ ਬਣਾਉਣਾ ਆਪਾਂ 40000 ਜਿਦਾਂ ਨੂੰ ਦੋ ਬਾਥਰੂਮ ਇੱਕ ਕਿਚਨ ਤਿਆਰ ਕਰਕੇ ਦੇਵਾਂਗੇ ਪਰ ਟਾਈਲ ਤੋਂ ਟਾਈਲ ਤੱਕ ਫਿਟਿੰਗ ਤੁਸੀਂ ਆਪ ਕਰਾਣੀ ਆ ਹਲ ਸਾਰੀ ਰੇਂਜ ਦੇ ਵਿੱਚ ਇਹ ਆ ਜਾਂਦੀ ਹੈ ਕੰਪਲੀਟ ਇਹਨਾਂ ਨੂੰ ਮਾਰਕੀਟ 17000 ਰੁਪਏ ਨਹੀਂ ਮਿਲ ਰਹਾ ਇਹ 8500 ਰੁਪਏ ਦੇਵਾਂਗੇ ਜਿਹੜਾ ਮਰਜ਼ੀ ਕਲਰ ਲਏ ਉਹਦੇ ਉੱਛੋਂ ਆ ਦੇਖੋ ਜੈਗੂਅਰ ਵਰਗੇ ਮਾਡਲ ਨੇ ਸਾਰੇ ਤੁਹਾਨੂੰ ਅਸੀਂ 2400 ਰੁਪਏ ਦੇਵਾਂਗੇ ਜਿਹੜਾ ਮਰਜ਼ੀ ਮਾਡਲ ਲਲੋ ਅਲੀ ਗੰਡੀ ਕਲਰ ਦੀ ਸਾਡੇ ਕੋਲ 10 ਸਾਲ ਜਦੋਂ ਮਰਜ਼ੀ ਚੇਂਜ ਕਰਾ ਲਓ ਕਲਰ 17 ਤਰੀਕ ਤੱਕ 17 ਸਤੰਬਰ ਤੱਕ ਆਜੋ ਇੱਕ ਹਫਤਾ ਆਫਰ ਨੇ ਝੜੀਆਂ ਲਾਤੀਆਂ ਬਹੁਤ ਸਾਰੇ ਫਾਇਦੇ ਹੋਣਿਆ We'll be right <laughs> back. ਲਓ ਜੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਲਗਜ਼ਰੀ ਸ਼ੋਰੂਮ ਗਰਮੀ ਟ੍ਰੇਨਿੰਗ ਕੰਪਨੀ ਦੇ ਜਿੱਥੇ ਅੱਜ ਤੁਹਾਡੇ ਘਰ ਅਸੀਂ ਸ਼ੀਸ਼ੇ ਬਾਗ ਚਮਕਾਣੇ ਆਂ ਭਾਵੇਂ ਘਰ ਤੁਹਾਡੇ ਛੋਟੇ ਛੋਟੇ ਆ ਪਰ ਮਹਿਲਾਂ ਵਰਗੇ ਬਣਾ ਦੇਾਂਗੇ ਤੁਹਾਡੇ ਘਰਾਂ ਦੇ ਬਾਥਰੂਮ ਤੁਹਾਡੇ ਘਰਾਂ ਦੀਆਂ ਰਸੋਈਆਂ ਮੈਂ ਕਹਾਂ ਸ਼ੀਸ਼ੇ ਬਾਗ ਚਮਕਣ ਗਿਆ ਜੇ ਰੇਟਾਂ ਦੀ ਗੱਲ ਕਰੀਏ ਜਿਹੜਾ ਬਾਜ਼ਾਰ ਤੁਸੀਂ 1 ਲੱਖ ਦਾ ਸਮਝ ਲੈਣਾ ਇੱਥੇ ਤੁਹਾਨੂੰ ਅਸੀਂ 50000 ਰੁਪਏ ਦੇਵਾਂਗੇ 50000 ਦੇ ਨਾਲ ਪੂਰੇ ਪੰਜਾਬ ਚ ਹੋਮ ਡਿਲੀਵਰੀ ਫ੍ਰੀ ਦੇਵਾਂਗੇ ਪਰ ਇਹ ਆਫਰ ਹੈਗੀ ਸਿਰਫ 17 ਤਰੀਕ ਤੱਕ 17 ਸਤੰਬਰ ਤੱਕ ਆਜੋ ਇੱਕ ਹਫਤਾ ਆਫਰ ਨੇ ਝੜੀਆਂ ਲਾਤੀਆਂ ਬਹੁਤ سارے ਫਾਇਦੇ ਹੋਣੇ ਆ ਹੁਣ ਪੂਰੀ ਵੀਡੀਓ ਤੁਸੀਂ ਐਂਡ ਤੱਕ ਦੇਖ ਲਓ ਪੂਰੀ ਵੀਡੀਓ ਦੇ ਵਿੱਚ ਇਦਾਂ ਦਾ ਸਮਾਨ ਤੁਹਾਨੂੰ ਹੋਰ ਕਿਤੋਂ ਨਹੀਂ ਮਿਲੂਗਾ ਇਦਾਂ ਦੇ ਕਲਰ ਇਤਾਂ ਦੀ ਡਿਜ਼ਾਈਨਿੰਗ ਵੈਰਾਈਟੀ ਨਹੀਂ ਮੈਂਣੀ ਭਾਈ ਜੀ ਬਹੁਤ ਜਿਆਦਾ ਰਿਸਪੌਂਸ ਮਾਰੇ ਲੋਕਾਂ ਦਾ ਲੋਕਾਂ ਦਾ ਪ੍ਰੈਸ਼ਰ ਬਣ ਜਾਂਦਾ ਵੀ ਤੁਸੀਂ ਦੁਵਾਰੀ ਉੱਥੇ ਜਾਓ ਪੰਜਾਬ ਸਾਰਾ ਘੁੰਮੀਦਾ ਪਰ ਗਰਮੀਰ ট্রেਡਿੰਗ ਕੰਪਨੀ ਇੱਕ ਬ੍ਰਾਂਡ ਬਣ ਗਿਆ ਅੱਜ ਵੀ ਲੋਕਾਂ ਦਾ ਫਾਇਦਾ ਕਰਦੇ ਉਹ ਤੇ ਓਵਰਾਂ ਦੇ ਦਿਓ ਜਿਨੇ ਬਾਥਰੂਮ ਤੇ ਰਸੋਈਆਂ ਬਣਾਉਣੀਆਂ ਵੀ ਦੇਖੋ ਬ੍ਰਾਂਡ ਅਸੀਂ ਇਸ ਕਰਕੇ ਬਣ ਗਏ ਕਿ ਅਸੀਂ ਹਰੇਕ ਨਾਲ ਇਮਾਨਦਾਰੀ ਨਾਲ ਕੰਮ ਕਰੀਦਾ ਕੋਈ ਅਸੀਂ ਡੁਪਲੀਕੇਟ ਮੰਨ ਲਈ ਦੇਣਾ ਕਿਸੇ ਨੂੰ origignal ਚੀਜ਼ ਦੇਈ ਦੀ everything ਪਰਫੈਕਟ ਫੁੱਲ ਬਰਾਜ਼ ਦੀ ਟੂਟੀਆਂ ਦੇਈ ਦੀ ਆਪਾਂ ਉਹ ਦੇਖੋ ਇਹਦਾ ਅੱਜ ਦੀ offer ਅਸੀਂ ਨਵੀਂ ਗੱਡੀ ਹੈ ਮਾਰਕੀਟ ਤੁਹਾਨੂੰ 7000 ਤੋਂ ਘੱਟ ਨਹੀਂ ਮਿਲੇਗੀ 10 ਸਾਲ ਦੀ ਗਾਰੰਟੀ ਸੀਟ ਦੀ 1 ਪੀ ਸੀਟ ਅਸੀਂ ਤੁਹਾਨੂੰ 3500 ਰੁਪਏ ਹੀ ਦੇਵਾਂਗੇ ਵਿਦ ਸੀਟ ਕਵਰ ਮਾਰਕੀਟ ਸੀਟ ਕਵਰ ਨਾਲ ਨਹੀਂ ਦਿੰਦੇ ਸੀਟ ਕਵਰ ਹੀ ਨਾਲ ਦੇਵਾਂਗੇ 3500 ਚ ਠੀਕ ਹੈ ਇਹ ਇੱਕ ਨਵਾਂ ਮਾਡਲ ਆਇਆ ਦੇਖੋ ਜੀ 1 ਪੀਸ ਹੈ ਬਿਲਕੁਲ ਇਹ 4500 ਰੁਪਏ ਦਾ ਦੇਵਾਂਗੇ ਮਾਰਕੀਟ 9000 ਤੋਂ ਘੱਟ ਨਹੀਂ ਮਿਲੇਗਾ ਤੁਹਾਨੂੰ 10 ਸਾਲ ਦੀ ਗਾਰੰਟੀ ਹੈ ਉਸ ਵਾਰ ਦੇਖੋ ਟੇਬਲ ਟੌਪ ਦੀ ਵੈਰਾਈਟੀ ਬੜੀ ਆਈ ਸਾਡੇ ਕੋਲ ਨਵੇਂ ਬਲੈਕ ਕਲਰ ਸਾਰੇ ਅਵੇਲੇਬਲ ਆ ਵਾਸ਼ ਮਸ਼ੀਨ ਕਿਹਨੇ ਸਕੁਅਰ ਲੈਣਾ ਹੈ ਤੁਹਾਨੂੰ 2200 ਰੁਪਏ ਦਾ ਪਵੇਗਾ ਵਿਦ ਪ੍ਰੋਟੈਸਟਰ ਉਸ ਵਾਰ ਦੇਖੋ ਨਵੇਂ ਮਾਡਲ ਆਈਵਰੀ ਕਲਰ ਲੈ ਲਓ ਇਹ ਵੀ ਤੁਹਾਨੂੰ 4500 ਇਹ 4500 ਚ ਕਿੰਨੇ ਮਾਡਲ ਆਏ ਦੇਖੋ ਨਵੇਂ ਨਵੇਂ ਵਾਸ਼ ਮਸ਼ੀਨ ਕਿਹਨੇ ਛੋਟਾ ਲੈਣਾ 1500 ਦਾ ਟੇਬਲ ਟੌਪ ਦੇਖੋ ਤੁਹਾਨੂੰ ਵਾਈਟ ਜੈਗਵਰ ਚ ਵੀ ਮਿਲ ਜੇਗਾ ਸਾਰੀ ਰੇਂਜ ਮਿਲ ਜੇਗੀ ਉਸ ਵਾਰ ਦੇਖੋ ਸਕੁਅਰ ਵਾਸ਼ ਮਸ਼ੀਨ ਚਾਹੀਦਾ ਤੁਹਾਨੂੰ 1600 ਰੁਪਏ ਦੇਵਾਂਗੇ ਵਿਦ ਪ੍ਰੋਟੈਸਟਰ ਮਾਰਕੀਟ ਤੁ ਫਿਰ ਇਹ ਇਨ ਬਿਲਟ ਜੈਟ ਵਾਲੀ ਸੀਟ ਹੈ ਇਹ ਵੀ ਤੁਹਾਨੂੰ ਅਸੀਂ 4500 ਰੁਪਏ ਹੀ ਦੇਵਾਂ ਇਹ ਜਿੰਨੇ ਮਰਜ਼ੀ ਪੀਸ ਲੈ ਜਾਓ 10 ਸਾਲ ਦੀ ਗਾਰੰਟੀ ਹੈ ਦੀ ਫਿਰ ਆ ਜਾਂਦਾ ਜੀ ਡਾਇਮੰਡ ਮਾਡਲ ਇਹ ਤੁਹਾਨੂੰ 5500 ਰੁਪਏ ਦਾ ਦੇਵਾਂਗੇ ਅੱਪਾ ਭਾਜੀ ਵਾਈਟ ਕਲਰ ਤਾਂ ਬਹੁਤ ਠੀਕ ਹੈ ਪਰ 골ਡਨ ਹੀ ਦੇਖੀਏ ਇਹਦੀ ਕਿੰਨੇ ਕਿੱਤਾ ਭਾਜੀ ਇਹ ਨਵਾਂ ਨਵੀਂ ਸੀਰੀਜ਼ ਆਈ ਹੈ ਬਹੁਤ ਡਿਮਾਂਡ ਇਹਨਾਂ ਦੀ 골ਡਨ ਸੀਟ ਇਹਨਾਂ ਤੁਸੀਂ ਪੂਰਾ ਵਾਸ਼ਰੂਮ ਤੁਸੀਂ 골ਡਨ ਬਣਾ ਸਕਦੇ ਹੋ ਹੂੰ ਉਸ ਤੋਂ ਬਾਅਦ ਸਾਡੇ ਕੋਲ ਵਾਸ਼ਬੈਨ 1300 ਰੁਪਏ ਦਾ ਵੀ ਹੈ ਦੇਖੋ ਮਾਰਕੀਟ ਤੁਹਾਨੂੰ 2000 ਤੋਂ ਘੱਟ ਨਹੀਂ ਮਿਲੇਗਾ ਅਸੀਂ 1300 ਰੁਪਏ ਦਾ ਸਾਰੇ ਕਲਰ ਅਵੇਲੇਬਲ ਆਪਣੇ ਕੋ ਫਿਰ 1 ਪੀ ਸੀਟ ਆ ਗਈ ਜੀ ਬਲੈਕ ਕਲਰ ਦੀ ਕਿਸੀ ਕੀ ਡਿਮਾਂਡ ਹੈ ਬਹੁਤ ਡਿਮਾਂਡਡ ਇਹ ਆਈਟਮ ਆ ਸਭ ਤੋਂ ਵਧੀਆ ਇਹ ਬਲੈਕ ਕਲਰ ਚ ਵੀ ਮਿਲ ਜੇਗੀ ਤੁਹਾਨੂੰ 10 ਸਾਲ ਦੀ ਗਾਰੰਟੀ ਕਲਰ ਦੀ ਫਿਰ ਇਹ ਚਾਕਲੇਟ ਕਲਰ ਆ ਜਾਂਦਾ ਰੋਜ਼ ਗੋਲ ਦੇ ਨਾਲ ਤੁਸੀਂ ਲਾਓ ਬਹੁਤ ਸੋਹਣੀ ਲੱਗਦੀ ਫਿਰ ਆਏ ਨੇ ਇਨ ਬਿਲਟ ਜੈਟ ਵਾਲੀਆਂ ਸੀਟਾਂ ਦੇਖੋ ਵਿੱਚ ਜੈਟ ਲੱਗਾ ਇਹ 10 ਸਾਲ ਦੀ ਗਾਰੰਟੀ ਹੈ ਕੰਪਨੀ ਦੀਆਂ ਇਹ ਤੁਹਾਨੂੰ 5500 ਰੁਪਏ ਹੀ ਦੇਵਾਂਗੇ ਇਹ ਚਾਊਨਡ ਮਾਡਲ ਲੈ ਲੋ 8500 ਰੁਪਏ ਦਾ ਪਿੰਦਾ ਮਾਰਕੀਟ ਤੁਹਾਨੂੰ 13000 ਤੋਂ ਘੱਟ ਨਹੀਂ ਮਿਲੇਗੀ ਫਿਰ ਉਸ ਤੋਂ ਬਾਅਦ ਵਨ ਪੀਸ واਸ਼ਬੇਸ਼ਨ ਆ ਜਾਂਦਾ ਤੇਰਾ ਟੇਬਲ ਟੌਪ ਦੇਖੋ ਨਵੇਂ ਡਿਜ਼ਾਈਨ ਆਏ ਰੋਜ਼ ਗੋਲਡ ਕਲਰ 골ਡਨ ਸਾਰੇ ਅਵੇਲੇਬਲ ਛੋਟੇ ਸਾਈਜ਼ ਵੱਡੇ ਸਾਈਜ਼ ਫਿਰ ਆ ਵੀ ਮਿਲ ਜੇਗਾ ਤੁਹਾਡੇ ਕੋ ਫਿਰ ਉਸ ਤੋਂ ਬਾਅਦ ਵਾਲ ਐਂਡ ਸੀਟ ਵੀ ਅਵੇਲੇਬਲ ਆਪਣੇ ਕੋ ਜੈਟ ਵਾਲੀਆਂ ਸਾਰੀਆਂ ਦੇਖੋ ਹਰ ਤਰ੍ਹਾਂ ਦੀ ਇੰਗਲਿਸ਼ ਸੀਟ ਵਾਲ ਐਂਡ واਸ਼ਬੇਸ਼ਨ ਸਾਰੀ ਰੇਂਜ ਆਪਣੇ ਕੋ ਅਵੇਲੇਬਲ ਹੈ ਵਾਲ ਐਂਡ ਸੀਟ ਹੈਗੇ ਆਪਣੇ ਕੋ ਬਿਲਕੁਲ ਭਾਜੀ ਵਾਲ ਐਂਡ ਸੀਟ ਦੇਖੋ ਜੈਗਵਾਰ ਦੀ ਵੀ ਮਿਲ ਜੇਗੀ ਸਾਡੇ ਕੋ 10 ਸਾਲ ਦੀ ਗਾਰੰਟੀ ਹੈ ਜਿਹੜਾ ਸਕੁਅਰ ਮਾਡਲ ਦੇਖੋ ਕਿੰਨਾ ਸੋਹਣਾ ਆਇਆ ਦੇਖੋ ਪਿਓਰ ਤੁਹਾਨੂੰ ਅੱਛੀ ਕੁਆਲਿਟੀ ਦੇਵਾਂ ਸੇ ਸਾਡੇ ਕੋ ਸਟਾਰਟਿੰਗ ਰੇਂਜ ਹੈਗੀ 3500 ਰੁਪਏ 10 ਸਾਲ ਦੀ ਗਾਰੰਟੀ ਹੈ ਜਿੰਨੇ ਮਰਜੀ ਪੀ ਹਲਾਇਓ 3500 ਰੁਪਏ ਦੀ ਵਾਲ ਹੈ ਐਂਡ ਸੀਟ ਇਹ ਸਾਡੇ ਕੋ 골ਡਨ ਕਲਰ ਵੀ ਅਵੇਲੇਬਲ ਹੈ ਦੇਖੋ ਹੈਡ ਬਾਈ ਵਗੈਰਾ ਜੋ ਬਹੁਤ ਕਲਰ ਚਲਦੇ ਆ 골ਡ ਦੀਆਂ ਸੀਟਾਂ ਲਾਂਦੇ ਆ ਨਾਲ ਵਾਸ਼ਰੂਮ 골ਡ ਬਣਾਓ ਸਾਰਾ ਮੈਨੂੰ ਲੱਗਦਾ ਨਹੀਂ ਵੀ ਪੰਜਾਬ ਜਿਹੜੇ ਕਿਸੇ ਨੇ ਇਦਾਂ ਦੇ ਸਟਾਈਲ ਇਦਾਂ ਦੇ ਡਿਜ਼ਾਈਨ ਤਿਆਰ ਕੀਤੇ ਹੋਣਾ ਬੱਡੇ ਹੋਟਲਾਂ ਚ ਫਾਈਵ ਸਟਾਰ ਹੋਟਲ ਚ ਨਹੀਂ ਮਿਲਣੀ ਸੈਵਨ ਸਟਾਰ ਹੋਟਲ ਚ ਆਹ ਦੇਖੋ ਦਿਖਾਓ ਇਦਾਂ ਦੀਆਂ ਸੀਟਾਂ ਸੈਵਨ ਸਟਾਰ ਹੋਟਲਾਂ 'ਚ ਮਿਲਣੀਆਂ ਦबई ਜਾਣਿਓ థਾਈਲੈਂਡ ਜਾਣਿਓ ਆਹ ਚੀਜ਼ਾਂ ਤੁਸੀਂ ਦੇਖ ਦਿਓ ਜਰਾ ਤਾਂ ਬਿਲਕੁਲ ਭਾਜੀ ਦੇਖੋ ਨਾਲ 골ਡਨ ਤੁਹਾਨੂੰ ਪੁਸ਼ ਬਟਨ ਵੀ ਮਿਲੇਗਾ ਸੇਮ ਮੈਚ ਕਰਕੇ ਬਲੈਕ ਸੀਟ ਵੀ ਮਿਲੇਗੀ ਬਲੈਕ ਨਾਲ ਬਲੈਕ ਮਿਲੇਗਾ 10 ਸਾਲ ਦੀ ਗਾਰੰਟੀ ਕਲਰ ਦੀ ਰੋਜ਼ ਗੋਲਡ ਕਲਰ ਲਓ ਰੋਜ਼ ਗੋਲਡ ਮਿਲ ਜੇਗਾ ਜਿੱਦਾਂ 1 ਪੀ ਸੀਟ ਤੁਹਾਨੂੰ ਦੇਖੋ ਸੈਰਾ ਕੰਪਨੀ ਚ ਮਿਲੇਗੀ 10 ਸਾਲ ਦੀ ਗਾਰੰਟੀ ਇਹਦੀ ਦੇਖੋ ਕਿਸੇ ਨੂੰ ਸੈਰਾ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਇਹ ਚ ਸਕੁਅਰ ਮਾਡਲ ਮਿਲ ਜੇਗਾ ਰਾਉਂਡ ਮਿਲ ਜੇਗਾ ਕਿਸੇ ਨੂੰ ਜੈਗਵਰ ਦੀ ਚਾਹੀਦੀ ਜੈਗਵਰ ਵੀ ਸਾਡੇ ਕੋਲ ਅਵੇਲੇਬਲ ਹੈ 10 ਸਾਲ ਦੀ ਗਾਰੰਟੀ ਇਹਨਾਂ ਦੀ ਹਿੰਦਵੇ ਸਾਰੇ ਆਪਣੇ ਕੋ ਵੈਕਿਊਮ ਵਾਲੀ ਸੀਟਾਂ ਸਾਰੇ ਬ੍ਰਾਂਡ ਅਵੇਲੇਬਲ ਨੇ ਦੇਖੋ ਕਿੰਨੇ ਸੋਹਣੇ ਨੇ ਉਸ ਤੋਂ ਬਾਅਦ ਦੇਖੋ ਵੈਨਿਟੀ ਦੀ ਵੈਰਾਈਟੀ ਦੇਖੋ ਨਵੀਂ ਆਈ ਮਾਰਕੀਟ ਤੁਹਾਨੂੰ 9000 ਤੋਂ ਘੱਟ ਨਹੀਂ ਮਿਲੇਗੀ ਅਸੀਂ ਇਹ 5500 ਰੁਪਏ ਹੀ ਦੇਵਾਂਗੇ ਤੁਹਾਨੂੰ 32 ਇੰਚ ਸਾਈਜ਼ ਦੇਖੋ ਇਹਦੇ ਨਾਲ ਐਕਸੈਸਰੀ ਵੀ ਸਾਡੇ ਕੋ ਅਵੇਲੇਬਲ ਹੈ LED ਮਿਰਰ ਮਿਲ ਜਿਏਗਾ ਦੇਚ ਬਾਸ ਐਕਸੈਸਰੀ ਵੀ ਸਾਰੀ ਮਿਲ ਜੇਗੀ ਸਾਰੀ ਆਈਟਮ ਅਵੇਲੇਬਲ ਆਪਣੇ ਸੋ ਦੇਖੋ ਜਿਹੜੇ ਸ਼ਕੀਲ ਲੋਕ ਆ ਜਿਹੜੇ ਕਿੰਨੇ ਵੀ ਸਾਡੇ ਬਾਥਰੂਮ ਦੀ ਲੁੱਕ ਬਿਲਕੁਲ ਡਿਫਰੈਂਟ ਬਣਾਉਣੀ ਟੌਪ ਹੀ ਲੱਗਿਆ ਦੇਖੋ ਤੁਹਾਡੀ ਚੋਇਸ ਆ ਕੋਈ ਸ਼ਕੀਲ ਮ ਕੋਈ ਕਹਿੰਦਾ ਰੋਜ਼ ਗੋਲਡ ਦੀ ਮੈਚਿੰਗ ਕਰਨੀ ਕੋਈ ਕਹਿੰਦਾ ਬਲੈਕ ਦੀ ਕਰਨੀ ਆ ਕੋਈ ਕਹਿੰਦਾ ਸਿਲਵਰ ਦੀ ਕਰਨੀ ਆ ਉਦੋਂ ਬਾਅਦ ਹੋਰ ਵੱਡੀ ਗੱਲ ਦੇਖੋ ਬ੍ਰਾਂਡ ਵੀ ਸਾਡੇ ਕੋਲ ਵੱਡੇ ਵੱਡੇ ਜੈਗੂਅਰ ਦੇ ਬ੍ਰਾਂਡ ਦੇ ਵਿੱਚ ਸਾਰੀ ਸਾਨੂੰ ਜਿਹੜੀ ਕਿ ਮਿਲ ਜਾਣਾ ਹੈਗਾ ਭਾਈ ਇਹਦੀ ਕਿੰਨੀ ਕਿ ਡਿਮਾਂਡ ਹੈਗੀ ਆ ਬਿਲਕੁਲ ਭਾਈ ਜੀ ਡਿਮਾਂਡ ਸਾਰੀ ਮਤਲਬ ਬਹੁਤ ਵਧੀਆ ਡਿਮਾਂਡਿਡ ਆਈਟਮ ਹੈ ਸਾਰੀਆਂ 10 ਸਾਲ ਦੀ ਗਾਰੰਟੀ ਕਲਰ ਦੀ ਸਾਡੇ ਕੋਲ 10 ਸਾਲ ਜਦੋਂ ਮਰਜ਼ੀ ਚੇਂਜ ਕਰਾ ਲਓ ਕਲਰ ਤੇ ਇੱਥੇ ਸਿਲਵਰ ਕਲਰ ਦੇ ਚਲੋ ਸਾਰੇ ਅਵੇਲੇਬਲ ਹੁੰਦਾ ਹੀ ਹੁੰਦਾ ਉਹਦੇ ਨਾਲ ਨਾਲ ਅਸੀਂ ਬਲੈਕ ਕਲਰ ਵੀ ਅਵੇਲੇਬਲ ਇਹ ਸਾਰੀ ਇਹ ਨਾ ਮਿਲ ਜਾਈ ਤੁਹਾਨੂੰ ਡਿਵੈਕਟਰ ਵਾਲ ਮਾਉਂਟ ਸ਼ਾਵਰ ਮਿਕਸਚਰ ਵੀ ਮਿਲ ਜੇ ਸਪਾਉਟ ਸਾਰੀ ਰੇਂਜ ਸਾਡੇ ਕੋਲ ਅਵੇਲੇਬਲ ਹੈ ਉਸ ਤੋਂ ਬਾਅਦ ਸਿਲਵਰ ਦੇ ਦੇਖੋ ਹੋਰ ਮਾਡਲ ਆਏ ਨਵੇਂ-ਨਵੇਂ ਦੇਖੋ ਜੈਗਵਾਰ ਦੇ ਦੇਖੋ ਸਕੁਅਰ ਮਾਡਲ ਮਿਲ ਜਾਈਗਾ ਸਪਾਉਟ ਮਿਲ ਜਾਈਗਾ ਇਹਦੇ ਚ ਟੈਪ ਵੀ ਮਿਲ ਲੇ ਸਾਰੀ ਆਈਟਮ ਸ਼ਾਵਰ ਵੱਡੇ ਤੋਂ ਵੱਡੇ ਮਿਲ ਜਾਣਗੇ ਜਿਹੜਾ ਮਰਜੀ ਸਾਈਜ਼ ਲਲੋ ਇਹ ਸਾਰੇ ਜੈਗਵਾਰ ਦੇ ਡਿਜ਼ਾਈਨ ਨਵੇਂ ਆਏ ਆ ਸਾਰੀ ਅਵੇਲੇਬਲ ਆਪਣੇ ਕੋ ਸਿੰਕ ਮਿਕਸਰ ਵੀ ਮਿਲ ਜਾਣਗੇ ਦੇਖੋ ਟੇਬਲ ਬਾਉਂਡ ਮਿਕਸਚਰ ਵੀ ਮਿਲ ਜਾਣਗੇ ਸਾਰੀ ਆਈਟਮ ਅਵੇਲੇਬਲ ਆਪਣੇ ਕੋ ਉਸ ਤੋਂ ਬਾਅਦ ਦੇਖੋ ओरिएंट ਦੀ ਇਹਦਾ ओरिएंट ਦੀ ਦੇਖੋ ਟੂਟੀਆਂ ਡਬੈਟਰ ਵਗੈਰਾ ਸਾਰੇ ਅਵੇਲੇਬਲ ਆ 10 ਸਾਲ ਦੀ ਗਾਰੰਟੀ ਇਹਨਾਂ ਦੀ 750 ਰੁਪਏ ਦਾ ਮਾਡਲ ਪੈਂਦਾ ਹੈ ਮਾਰਕੀਟ ਤੋਂ 1500 ਤੋਂ ਘੱਟ ਨਹੀਂ ਮਿਲੇਗਾ ਇਹ ਪੈਂਦਾ ਜੀ 580 ਰੁਪਏ ਦਾ ਇਹ ਵੀ 580 ਰੁਪਏ ਦੀ ਰੇਂਜ ਪੈਂਦਾ ਇਹਦੇ ਵਿੱਚ ਵੀ ਕੰਦਰ ਸਾਰੇ ਇਹਦੇ ਵਿੱਚ ਵੀ ਸਾਰੇ ਕਲਰ ਅਵੇਲੇਬਲ ਆਪਣੇ ਕੋਲ ਬਲੈਕ ਕਲਰ ਲੋ ਰੋਜ਼ ਗੋਲਡ 골ਡਨ ਸਪਾਉਟ ਵੀ ਐਂਗਲ ਵਾਲ ਸਾਰੀ ਆਈਟਮ ਅਵੇਲੇਬਲ ਹੈ ਇੱਥੇ ਸ਼ਾਵਰ ਵੀ ਮਿਲ ਜਾਣਗੇ ਤੁਹਾਨੂੰ ਹੂੰ ਉਸ ਬਾਅਦ ਦੇਖੋ ਆਈਂਦੀ ਸਾਡੀ ਗੋਲਡ ਐਕਸ ਦੀ ਦੇਖੋ 10 ਸਾਲ ਦੀ ਗਾਰੰਟੀ ਟੂਡੀ ਦੀ ਮਾਰਕੀਟ ਤੁਹਾਨੂੰ 600 ਤੋਂ ਘੱਟ ਨਹੀਂ ਮਿਲੇ ਅਸੀਂ 300 ਰੁਪਏ ਦੇ ਦਵਾਂਗੇ ਜਿੰਨੇ ਮर्जी ਪੀਛ ਲਏਓ ਸਕੁਅਰ ਮਾਡਲ ਲਓ 380 ਰੁਪਏ ਫਿਰ ਕਯੂਬਿਕਸ ਮਾਡਲ 480 ਉਤਵਾਰ ਜੀ ਟੋਇਨ ਨਾ ਐਂਗਲ ਵਾਲ ਵਗੈਰਾ ਨੋਜ਼ਲ ਕੋ ਸਾਰੀ ਰੇਂਜ ਅਵੇਲੇਬਲ ਆ ਸਪਾਉਟ ਦੇਖੋ ਤੁਹਾਨੂੰ ਸਾਡੇ ਕੋਲ 650 ਰੁਪਏ ਤੋਂ ਸ਼ੁਰੂ ਆ 10 ਸਾਲ ਦੀ ਗਾਰੰਟੀ ਹੈ ਜਿੰਨੇ ਮਰਜ਼ੀ ਪੀਛ ਲਏਓ ਕਿਚਨ ਮਿਕਸਰ ਵੀ ਮਿਲ ਜਾਣਗੇ ਦੇਖੋ ਸਾਰੇ ਆਈਟਮ ਅਵੇਲੇਬਲ ਆਪਣੇ ਕੋਲ ਉਤਵਾਰ ਡਿਵਾਇਟਰ ਦੇਖੋ ਹਿੰਦਵੇਲ ਦੇ ਬਲੈਕ ਕਲਰ ਰੋਜ਼ ਗੋਲਡ ਸਾਰੀ ਰੇਂਜ ਆਪਣੇ ਕੋਲ ਅਵੇਲੇਬਲ ਹੈ ਚ ਟੈਪਸ ਵੀ ਮਿਲ ਜਾਣਗੀਆਂ ਫੋਲ ਹੈ ਜੀ ਟੂਡੀ ਦੇਖੋ ਨਵੀਂ ਆਈ ਜੀ 10ਾਂ ਦੀ ਗਰੰਟੀ ਹੈ 750 ਰੁਪਏ ਦੇਵਾਂਗੇ ਤੁਹਾਨੂੰ ਜੈਗੋਰ ਦੀ ਸੇਮ 1500 ਰੁਪਏ ਦੀ ਮਿਲਦੀ ਹੈ ਆ ਬੇ ਬੜਾ ਪਿਆਰਾ ਹੈਗਾ ਨਾ ਇਹਦੇ ਵਿੱਚ ਇਹਦੇ ਵਿੱਚ ਵੀ ਦੇਖੋ ਕਿੰਨਾ ਸੁਨਹਿਰੀ ਹੈ ਸਿੰਗਲ ਪਿੱਲਰ ਕੋ ਸਿੰਗਲ ਪਾਣੀ ਆਂਦਾ ਇਹਦੇ ਵਿੱਚ ਦੇਖੋ 골ਡਨ ਕਲਰ ਦਾ ਚ ਬਲੈਕ ਵੀ ਮਿਲ ਜੇਗਾ ਰੋਜ਼ ਗੋਲ ਵੀ ਅਵੇਲੇਬਲ ਆ ਸਾਰਾ ਬਾਕੀ ਸਾਡੇ ਕੋਲ ਸ਼ਾਵਰ ਦੀ ਸਾਰੀ ਨੀ ਮਿਲ ਜੇਗੀ ਆ ਜਰੂਰ ਦੱਸੋ ਇਹਦੇ ਬੜੇ ਮਲਟੀ ਫੰਕਸ਼ਨ ਹੈਗੇ ਦੇਖੋ ਭਾਜੀ ਮਿਕਸਰ ਹੈ ਨਵੇਂ ਦੇਖੋ ਇਹ ਹੈਂਡ ਸ਼ਾਵਰ ਵੀ ਚੱਲਦਾ ਹੈ ਨਾ ਦੇਖੋ ਕਿੰਨੇ ਸੋਹਣੇ ਸੋਹਣੇ ਫਲੋ ਆ ਦੇਖੋ ਇਹ ਜੀ 골ਡਨ ਕਲਰ ਵੀ ਮਿਲ ਜੇਗਾ ਬਲੈਕ ਵੀ ਮਿਲ ਜੇਗਾ ਦੇਖੋ ਇਹ ਜਿਹ ਹੈਂਡ ਜੈਟ ਵੀ ਨਾਲ ਹੈ ਮਤਲਬ ਸਾਰੀ ਰੇਂਜ ਇਹਦੇ ਵਿੱਚ ਹੀ ਆ ਜਾਂਦੀ ਹੈ ਕੰਪਲੀਟ ਇਹਨਾਂ ਨੂੰ ਮਾਰਕੀਟ 17000 ਰੁਪਏ ਨਹੀਂ ਮਿਲਦਾ ਇਹ 8500 ਰੁਪਏ ਦਾ ਵਾਹੇ ਜਿਹੜਾ ਮਰਜੀ ਕਲਰ ਲਏ ਹੋਏ ਇਹੋ ਉੱਚੋਂ ਆ ਵੀ ਕਿਚਨ ਦਾ ਮਿਕਸਰ ਦੇਖੋ ਸਾਰੇ ਕਲਰ ਅਵੇਲੇਬਲ ਨੇ ਬਲੂ ਕਲਰ ਬਲੈਕ ਐ ਤੁਸੀਂ ਆਹ ਨਾਲ इजीली ਵੱਡਾ ਬਰਤਨ ਧੋ ਸਕਦੇ ਹੋ ਇਹਦੇ ਵਿੱਚ ਸੈਂਟਰ ਹੋਲ ਦੇਖੋ ਸਿੰਕ ਦੇ ਉੱਤੇ ਲਾਉਣ ਵਾਲਾ ਮਿਲ ਜੇਗਾ ਕਿਚਨ ਮਿਕਸਰ ਵੀ ਦੇਖੋ ਹੋ ਰੇਂਜ ਬੜੀ ਆਪਣੇ ਕੋ ਗੋਲਡਨ ਕਲਰ ਦੇਖੋ ਕਿੰਨਾ ਸੋਹਣਾ ਦੇਖੋ ਭਾਈ ਵੱਡੇ ਵੱਡੇ ਭਾਂਡੇ ਆ ਨਾ ਤੁਸੀਂ ਇਹਨੂੰ ਆਪਣੇ ਹੱਥੇ ਨਾਲ ਜਿੱਦਨ ਮਰਜ਼ੀ ਮੂਵ ਕਰ ਸਕਦੇ ਆ ਘੁਮਾ ਸਕਦੇ ਆ ਇਸ ਤੋਂ ਬਾਅਦ ਤੁਸੀਂ ਇਹਨੂੰ ਫਿਰ ਇੱਥੇ ਫਿੱਟ ਕਰ ਦੋ ਬੜਾ ਜੈਂਟਲੀ ਪੀਸ ਆ ਤੇ ਕਲਰ ਤਾਂ ਹੈ ਹੀ ਬੜਾ ਬਿਲਕੁਲ ਭਾਜੀ ਇਹ ਦੇਖੋ ਸਿਲਵਰ ਦੇਖੋ ਨਵਾਂ ਮਿਕਸਰ ਆ ਜਿੱਦਾਂ ਮਰਜ਼ੀ ਮੂਵੇਬਲ ਕਰੋ ਤੁਸੀਂ ਐਡੀਵੀਅਰ ਕੰਪਨੀ ਦਾ ਫਿਰ ਇਹ ਚ ਦੇਖੋ ਗ੍ਰੇ ਕਲਰ ਆ ਰੱਖੋ ਕਿੰਨਾ ਸੋਹਣਾ ਜਿਨੂੰ ਮਰਜ਼ੀ ਦਾ ਮੂਵ ਕਰੋ ਤੁਸੀਂ ਭਾਜੀ ਇਹ ਤਰ੍ਹਾਂ ਸਿੰਕ ਦਿਖਾਓ ਕਿ ਜਿਹਨੇ ਭਾਂਡੇ ધોਈਏ ਬਾਹਰ ਖੜਕਾ ਖੁਰਕਾ ਜਾਂ ਉਹ ਮੈਂ ਪਾਜੀ ਆ ਦੇਖੋ ਨਵੇਂ ਸਿੰਕ ਆਏ ਦੇਖੋ ਇਹ ਦੇਖੋ ਸੌਂਡ ਪ੍ਰੂਫ ਸਿੰਕ ਆ ਜਿਹੜਾ ਮਰਜ਼ੀ ਚ ਕਲਰ ਲੋਹਾ ਦੇਖੋ ਬਲੈਕ ਕਲਰ ਅਵੇਲੇਬਲ ਆ ਰੋਜ਼ ਗੋਲਡ ਸਿਲਵਰ ਵੀ ਮਿਲ ਜੇਗਾ ਸਾਰੇ ਕਲਰ ਦੇਖੋ ਸੌਂਡ ਪ੍ਰੂਫ ਸਿੰਕ ਆ ਸਾਈਜ਼ ਵੀ ਸਾਰੇ ਅਵੇਲੇਬਲ ਨੇ ਚ ਛੋਟਾ ਸਾਈਜ਼ ਲੋ ਥੀ ਵੱਡਾ ਲੋ ਸਾਈਜ਼ ਭਾਵੇਂ ਆ ਦੇਖੋ ਸਾਰੇ ਅਵੇਲੇਬਲ ਇਹਦੇ ਵਿੱਚ ਸਾਡੇ ਕੋਲ ਵਨ ਪੀਸ ਵਾਸ਼ਬੈਸ਼ਿਨ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਆਏ ਆ ਦੇਖੋ ਇਹ ਤੁਹਾਨੂੰ ਅਸੀਂ 2500 ਰੁਪਏ ਬਲੈਕ ਕਲਰ ਲਲੋ orange ਲਲੋ white ਵਾਲਾ ਸਿਰਮ ਛੋਟਾ ਹੈਵੀ ਕੁਆਲਿਟੀ ਚ ਹੈ ਇਹ 3200 ਰੁਪਏ ਦਾ ਬੰਦਾ ਹੈ 1 ਸਾਲ ਦੀ ਗਾਰੰਟੀ ਕਲਰ ਦੀ ਆ ਵੀ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਮੌਲਿਕ ਨਵੇਂ ਆਏ ਆ ਮਹਾਰਾਜ ਜਾਨੇ ਹਨਾ ਬਿਲਕੁਲ ਬੜੀ ਇਹ ਦੇਖੋ ਛੋਟੇ ਸਾਈਜ਼ ਚ ਬਲੈਕ ਕਲਰ rose gold golden ਸਾਰੇ ਆਪਣੇ ਕੋ ਸ਼ੇਡ ਅਵੇਲੇਬਲ ਨੇ ਦੇਖੋ ਵੱਡੇ ਸਾਈਜ਼ ਚ ਲਲੋ rose gold black golden ਸਾਰੇ ਕਲਰ ਸਾਡੇ ਕੋ ਅਵੇਲੇਬਲ ਨੇ ਬਹੁਤ ਸੋਹਣੇ ਸੋਹਣੇ 3300 ਰੁਪਏ ਦੇ ਦੇਵਾਂਗੇ ਤੁਹਾਨੂੰ ਜਿੰਨੇ ਮਰਜ਼ੀ ਪੀਛ ਲੈਓ ਸਾਡੇ ਕੋ ਛੋਟਾ ਸੀ ਦੇਵਾਂਗੇ ਤੁਹਾਨੂੰ 2300 ਰੁਪਏ ਦਾ ਜਿਹੜੇ ਮਰਜ਼ੀ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ ਇਹਨਾਂ ਚ ਜਿੱਦਾਂ ਕਿ ਆਹ ਰੱਖੋ ਮਿਕਸਰ ਐਡੀਵਿਅਰ ਕੰਪਨੀ ਦੇ 10 ਸਾਲ ਦੀ ਗਾਰੰਟੀ ਇਹਨਾਂ ਦੀ ਇਹ ਦੇਖੋ ਜੈਗੂਅਰ ਵਰਗੇ ਮਾਡਲ ਨੇ ਸਾਰੇ ਤੁਹਾਨੂੰ ਅਸੀਂ 2400 ਰੁਪਏ ਦਾ ਦੇਵਾਂਗੇ ਜਿਹੜਾ ਮਰਜ਼ੀ ਮਾਡਲ ਲੈ ਲਓ ਇਹ ਇੱਕ ਫਿਊਜ਼ਨ ਮਾਡਲ ਹੈ ਇਹ ਤੁਹਾਨੂੰ 1800 ਦਾ ਦੇਵਾਂਗੇ ਪਾ ਇਹ ਚ ਵਿਗਨੇਟ ਸਾਰੀ ਰੇਂਜ ਸਾਡੇ ਕੋਲ ਅਵੇਲੇਬਲ ਹੈ ਇਹ ਚ ਵੱਡੇ ਸਾਈਜ਼ ਵੀ ਅਵੇਲੇਬਲ ਨੇ ਸਾਰੇ ਡਿਜ਼ਾਈਨ ਸਾਡੇ ਕੋਲ ਆਲਕੋ ਉਤੋਂ ਬਾਅਦ ਬਲੈਕ ਕਲਰ ਵੀ ਮਿਲ ਜੀਗਾ ਸਿਲਵਰ, ਰੋਜ਼ ਗੋਲ ਸਾਰੇ ਮਿਲ ਜਾਣਗੇ ਉਤੋਂ ਬਾਅਦ ਆਇਆ ਜੀ ਕਿਚਨ ਦੇਖੋ ਨਵਾਂ ਸਿੰਕ ਇਹਦੇ ਵਿੱਚ ਆਰੋਰੀ 2 ਟੀਵੀ ਨਾਲ ਮਿਲੇਗੀ ਤੁਹਾਨੂੰ ਦੇਖੋ ਇੱਥੇ ਲਾਓ ਤੁਸੀਂ ਉਸ ਵੱਲ ਇੱਥੋਂ ਵਾਟਰਫਾਲ ਜੱਲੇ ਜਾ ਇਹਨੂੰ ਜਿੱਦਾਂ ਮਰਜੀ ਘੁਮਾਓ ਸੋ ਆ ਵੀ ਤੁਸੀਂ ਦੇਖੋ ਤੁਸੀਂ ਫਰੂਟ ਜਾਂ ਵੈਜੀਟੇਬਲ ਕੱਟਦੇ ਹੋ ਤਾਂ ਇਹਦੇ ਵਿੱਚ ਰੱਖ ਕੇ ਸਾਫ਼ ਕਰ ਸਕਦੇ ਆ ਤੇ ਬੜੀ ਚੰਗਾ ਜੇ ਤੁਸੀਂ ਗਲਾਸ ਧੋਨੇ ਆ ਦੇਖੋ ਇਹਨੂੰ ਬਾਈ ਜੀ ਪੁੱਠਾ ਮਾਰ ਕੇ ਪ੍ਰੈਸ਼ਰ ਬਣ ਜਾਂਦਾ ਪੂਰਾ ਬਿਲਕੁਲ ਭਾਈ ਇਹਦੇ ਵਿੱਚ ਦੇਖੋ ਲਿਕਵਿਡ ਸੋ ਇੱਥੋਂ ਤੁਸੀਂ ਸਾਬਨ ਯੂਜ਼ ਕਰੋ ਤਾਂ ਨਾ ਤੁਸੀਂ ਬਰਤਨ ਵਗੈਰਾ ਤਾਂ ਹੋ ਸਕਦੇ ਹੋ ਅੱਚ ਕਾਫੀ ਅੱਛੀ ਕੁਆਲਿਟੀ ਹੈ ਜੇ ਦੇਖੋ ਆਹ ਦੇਖੋ ਸ਼ਾਵਰ ਕੱਢੋ ਤੁਸੀਂ ਜਿੱਦਾ ਮਰਜ਼ੀ ਨੂੰ ਮੂਵੇਬਲ ਹੈ ਤੇ ਹੋ ਸਕਦੇ ਹੋ ਦੇਖੋ ਜੀ ਜੇ ਤੁਸੀਂ ਇਹ ਸਾਰੇ ਆਫਰ ਲੈਣੀਆਂ ਹਨ ਸਿਰਫ 7 ਦਿਨ ਦੀ ਆਫਰ ਆ 17 ਤਰੀਕ ਤੱਕ 17 ਸਤੰਬਰ ਤੱਕ ਆਜੋ ਇੱਕ ਹਫਤਾ ਆਫਰ ਨੇ ਝੜੀਆਂ ਲਾਤੀਆਂ ਬਹੁਤ سارے ਫਾਇਦੇ ਹੋਣਿਆ ਇਸ ਗੱਲ ਦੀ ਗਾਰੰਟੀ ਜ਼ਰੂਰ ਤੁਹਾਨੂੰ ਦਿੰਦਾ ਜਿਹੜਾ ਬਾਜ਼ਾਰ ਤੁਸੀਂ 1 ਲੱਖ ਰੁਪਏ ਦਾ ਸਾਮਾਨ ਲੈਣਾ ਅਸੀਂ ਤੁਹਾਨੂੰ ਇੱਥੇ 50 ਹਜ਼ਾਰ ਦੇਵਾਂਗੇ 50 ਹਜ਼ਾਰ ਦਾ ਸਾਮਾਨ ਤਾਂ ਦੇਣਾ ਹੀ ਆ ਨਾ ਤੁਹਾਨੂੰ ਹੋਮ ਡਿਲੀਵਰੀ ਫ੍ਰੀ ਦੇਣੀ ਆ ਪੂਰੇ ਪੰਜਾਬ ਪਿੰਡ ਸ਼ਹਿਰ ਜਿੱਥੇ ਮਰਜ਼ੀਓ ਤੁਹਾਨੂੰ ਹੋਮ ਡਿਲੀਵਰੀ ਫ੍ਰੀ ਹੈਗੀ ਆ ਤੁਸੀਂ 1 ਲੱਖ ਰੁਪਏ ਦੀ ਸ਼ਾਪਿੰਗ ਕਰਦੇ ਆ ਤੁਹਾਨੂੰ ਅਸੀਂ ਹੋਮ ਡਿਲੀਵਰੀ ਤੇ ਫ੍ਰੀ ਦੇਣੀ ਆ ਪਰ ਇਸ ਦੇ ਨਾਲ ਤੁਸੀਂ ਦੇਖ ਲਓ 1 ਲੱਖ ਦੀ ਸ਼ਾਪਿੰਗ ਕਰਦੇ ਹੋਮ ਡਿਲੀਵਰੀ ਫ੍ਰੀ ਨਾਲ ਗੀਜ਼ਰ ਵੀ ਫ੍ਰੀ ਦੇਵਾਂਗੇ ਜੇ ਤੁਸੀਂ ਆਰਓ ਫਿਲਟਰ ਲੈਣਾ ਇਥੋਂ ਇੱਕ ਜਿਹੜੀ ਮਰਜ਼ੀ ਆਈਟਮ ਲਓ ਇਹ ਤੁਹਾਨੂੰ ਫ੍ਰੀ ਦੇਵਾਂਗੇ ਅੱਗੇ ਇੱਕ ਸਕੀਮ ਚਲਾਈ ਸੀ 50 ਹਜ਼ਾਰ ਲਿਆਓ ਦੋ ਬਾਥਰੂਮ ਇੱਕ ਕਿਚਨ ਉਹਦੇ ਬਾਰੇ ਥੋੜਾ ਜਰੂਰ ਬਿਲਕੁਲ ਭਾਜੀ ਸਾਡੇ ਕੋਲ ਜਿੱਦਾਂ ਤੁਸੀਂ ਦੋ ਵਾਸ਼ਰੂਮ ਤਿਆਰ ਕਰਾਣੇ ਇੱਕ ਕਿਚਨ ਅਸੀਂ ਪਹਿਲਾਂ ਸੀ 50000 ਉਹਨਾਂ ਸੀ 40000 ਜਿੱਦਾਂ ਨੂੰ ਦੋ ਬਾਥਰੂਮ ਇੱਕ ਕਿਚਨ ਤਿਆਰ ਕਰਕੇ ਦੇਵਾਂਗੇ ਪਰ ਟਾਈਲ ਤੋਂ ਟਾਈਲ ਤੱਕ ਫਿਟਿੰਗ ਤੁਸੀਂ ਆਪ ਕਰਾਣੀ ਹੈ ਲਓ ਆ ਤੁਸੀਂ ਹੁਣ ਚੈੱਕ ਕਰ ਲਓ ਮੈਂ ਕਹਿੰਦਾ ਜਿੱਥੇ ਮਰਜੀ ਚਲ ਜਾਓ ਲੱਖ ਰੁਪਏ ਤੋਂ ਘੱਟ ਕਿਸੇ ਨੇ ਆਫਰ ਨਹੀਂ ਦੇਣੀ ਤੁਸੀਂ ਇੱਥੇ ਸਿਰਫ 40000 ਰੁਪਿਆ ਲੈ ਕੇ ਆਓ 40000 ਰੁਪਏ ਦੇ ਵਿੱਚ ਤੁਹਾਡੇ ਦੋ ਬਾਥਰੂਮਾਂ ਦਾ ਸਾਮਾਨ ਤੇ ਇੱਕ ਰਸੋਈ ਦਾ ਸਾਮਾਨ ਪੂਰਾ ਸੋਹਣਾ ਸਾਮਾਨ ਤੁਹਾਨੂੰ ਦੇ ਰਣਾ ਇਹ ਵੀ ਇੱਕ ਬੈਸਟ ਆਫਰ ਇੱਥੇ ਚੱਲ ਰਿਹਾ ਹੈ 6 ਸਿੰਕ ਹਾਂਜੀ ਉਸ ਤੋਂ ਬਾਅਦ ਸਾਡੇ ਕੋਲ ਦੇਖੋ ਵੈਰੈਂਟੀ ਦੀ ਨਵੀਂ ਰੇਂਜ ਆਈ ਦੇਖੋ 골ਡਨ ਕਲਰ ਹੈ ਇਹ ਟੇਬਲ ਟੌਪ ਦੇ ਨਾਲ ਅਸੀਂ ਮੈਚ ਕਰਕੇ ਲਾਇਆ ਦੇਖੋ ਕਿੰਨਾ ਸੋਹਣਾ ਮਾਡਲ ਹੈ ਮਾਰਕੀਟ ਤੁਹਾਨੂੰ 23000 ਤੋਂ ਘੱਟ ਨਹੀਂ ਮਿਲੇਗਾ ਅਸੀਂ ਤੁਹਾਨੂੰ 1515000 ਰੁਪਏ ਦੇਵਾਂਗੇ 골ਡਨ ਦੇ ਨਾਲ ਇਹਦੇ ਵਿੱਚ ਤੁਸੀਂ ਮਾਰਬਲ ਸੀਰੀਜ਼ ਲੈ ਲਓ ਇਹ ਵੀ ਅਸੀਂ ਸੇਮ ਰੇਟ ਦੇਵਾਂਗੇ ਤੁਹਾਨੂੰ ਵੱਡਾ ਸਾਈਜ਼ ਸਾਈਜ਼ ਵੱਡਾ ਲਓ ਛੋਟਾ ਵੱਡਾ ਸੇਮ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ 24 ਇੰਚੀ ਸਾਈਜ਼ ਮਿਲ ਜੇਗਾ 24 ਇੰਚੀ ਤੁਹਾਨੂੰ 4500 ਰੁਪਏ ਦੇਵਾਂਗੇ ਮਾਰਕੀਟ ਤੁਹਾਨੂੰ 9000 ਤੋਂ ਵੱਧ ਨਹੀਂ ਮਿਲੇਗਾ ਉਸ ਵਾਰ ਦੇਖੋ ਸਾਡੇ ਕੋਲ ਐਕਸੈਸਰੀ ਸਾਰੀ ਅਵੇਲੇਬਲ ਹੈ ਪੇਪਰ ਹੋਲਡਰ ਮਿਲ ਜੇਗਾ ਸਾਰੀ ਰੇਂਜ ਦੇਖੋ ਹੈਲਥ ਵਾਜ਼ਟ ਵਗੈਰਾ ਦੇਖੋ ਸਾਰੀ ਆਈਟਮ ਅਵੇਲੇਬਲ ਹੈ ਹੈਂਡ ਸ਼ਾਵਰ ਵੀ ਮਿਲ ਜਾਣਗੇ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਰੋਜ਼ ਗੋਲਡ ਕਲਰ ਮਿਲ ਜੇਗਾ ਇਹਦੇ ਚ ਸਿਲਵਰ ਵੀ ਅਵੇਲੇਬਲ ਆ ਦੇਖੋ ਇਹ ਬਟਨ ਵਾਲਾ ਆ ਦੇਖੋ ਹੈਂਡ ਸ਼ਾਵਰ ਕਿੰਨਾ ਸੋਹਣਾ ਡਿਜ਼ਾਈਨ ਆ ਇਹਦੇ ਤੁਹਾਡੇ ਕੋ ਸਿਲਵਰ ਵੀ ਸਾਰਾ ਅਵੇਲੇਬਲ ਹੈ ਦੇਖੋ ਇਹਦੇ ਚ ਤੇ ਕੋਰਨਰ ਵੀ ਹੈਗੇ ਨਾ ਕੋਰਨਰ ਦੀ ਰੇਂਜ ਬਹੁਤ ਸੋਹਣੀ ਹੈਗੀ ਹੈ ਬੜੇ ਕੋ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਇਹ ਤੁਸੀਂ ਬਹੁਤ ਸੋਹਣਾ ਲਗਜ਼ਰੀ ਸਮਾਨ ਵੀ ਦਿਖਾਤਾ ਪ੍ਰਾਈਸ ਵੀ ਬੈਸਟ ਹੈਗਾ ਆਫਰ ਵੀ ਤੁਸੀਂ ਬਹੁਤ ਤਕੜੀਆਂ ਦੇਤੀਆਂ ਕਿਸੇ ਨੇ ਦਿੱਤੀਆਂ ਜਿਹੜੇ ਸਾਡੇ ਭੈਣ ਭਰਾ ਬਾਹਰਲੇ ਮੁਲਕਾਂ 'ਚ ਬੈਠੇ ਆ ਉਹ ਪਿੱਛੇ ਘਰ ਬਣਾ ਰਹੇ ਆ ਆਪਣੇ ਪੀਜੀ ਬਣਾ ਰਹੇ ਆ ਉਹ ਕਿੱਦਾਂ ਸ਼ਾਪਿੰਗ ਕਰ ਸਕਦੇ ਆ ਉਹ ਭਾਜੀ ਇਦਾਂ ਸਾਨੂੰ ਔਨਲਾਈਨ ਸਾਡੇ ਵੱਟ ਜਿੱਤੇ ਹੋਏ ਨੰਬਰ ਤੇ ਸਾਨੂੰ ਕਲੰਬਰ ਕੋ ਸਲਿੱਪ ਭਾ ਦਿਓ ਸਮਾਨ ਲਿਖਾ ਕੇ ਆਪਣਾ ਸਾਰਾ ਅਸੀਂ ਤੁਹਾਨੂੰ ਪਹਿਲਾਂ ਐਸਟੀਮੇ ਫੇਰ ਅਨੋਂਸੀਂ ਸਿਲੈਕਟ ਕਰਾਵਾਂਗੇ ਕਿ ਵੈਨਿਟੀ ਕਿਹੜੇ ਸਾਈਜ਼ ਦੀ ਲੈਣੀ ਹੈ ਕਿਹੜਾ ਤੁਹਾਨੂੰ ਡਿਜ਼ਾਈਨ ਪਸੰਦ ਆ ਸਾਰਾ ਸਿਲੈਕਟ ਕਰਾਉਣ ਤੋਂ ਬਾਅਦ ਅਸੀਂ ਤੁਹਾਡੇ ਦਿੱਤੇ ਐਡਰੈਸ ਤੇ ਅਸੀਂ ਭੇਜ ਦੇਵਾਂਗੇ ਪੇਮੈਂਟ ਤੁਸੀਂ ਆਨਲਾਈਨ ਪਾ ਦੇਣੀ ਬਹੁਤ ਸੌਖਾ ਤਰੀਕਾ ਦੇਖੋ ਹੁਣ ਸਾਡੇ ਕੋਲ ਸਾਰਾ ਸਮਾਨ ਸਾਰਾ ਚੈੱਕ ਕਰਾ ਕੇ ਆਏਗਾ ਤੁਹਾਨੂੰ ਠੀਕ ਹੈ ਕੀ ਦੇ ਕੋਣ ਸਾਡੇ ਐਨਆਰਆਈ ਭੈਣ ਭਰਾਵਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਕਿਹਨੂੰ ਅਸੀਂ ਦੁਕਾਨ ਤੇ ਭੇਜੀਏ ਜਦੋਂ ਤੁਸੀਂ ਭੇਜਿਓ ਕੁੰਡੀਆਂ ਗਾਨੇ ਵਿੱਚ ਲੱਜਣੀਆਂ ਹੁਣ ਤੁਹਾਨੂੰ ਅਸੀਂ 5 ਸਟਾਰ ਰੇਟਿੰਗ ਆ ਬਾਈ ਜੀ ਦੀ ਪੂਰੇ ਪੰਜਾਬ ਚ ਸਭ ਤੋਂ ਵੱਧ ਲੋਕ ਇਹਨਾਂ ਨੂੰ ਪਸੰਦ ਕਰਿਆ ਤੇ ਇੱਚ ਟਰਸਟ ਵੀ ਹੈਗਾ ਤੁਸੀਂ 50000 ਤੱਕ ਦਾ ਵੀ ਸਮਾਨ ਲੈਨੇ ਹੋ ਬੇਚ ਜੇ ਕਿ ਤੁਸੀਂ ਆਨਲਾਈਨ ਟ੍ਰਾਂਸਫਰ ਕਰ ਸਕਦੇ ਆ ਇਹਦੀ ਜ਼ਿੰਮੇਵਾਰੀ ਅਸੀਂ ਸਾਹ ਤੀਵੀਓ ਲੋਕੀ ਪ੍ਰੋਪਰ ਲੈਨੇ ਕਿਉਂਕਿ ਹੁਣ ਤੱਕ ਬਹੁਤ ਸਾਰੇ ਲੋਕਾਂ ਦੇ ਫਾਇਦੇ ਹੋਏ ਆ ਤੁਸੀਂ ਬਾਹਰ ਬੈਠੇ ਹੋ ਸਲਿੱਪ ਭੇਜਣੀ ਆ ਤੁਹਾਡੇ ਘਰ ਸਮਾਨ ਭੇਜ ਜਾਣਾ ਟੁੱਟਣ ਤੱਕ ਦੀ ਜ਼ਿੰਮੇਵਾਰੀ ਆ ਜੇ ਤੁਸੀਂ ਸ਼ਾਪਿੰਗ ਕਰੋਗੇ ਹੋਮ ਡਿਲੀਵਰੀ ਫ੍ਰੀ ਆ ਗੱਡੀ ਦਾ ਖਰਚਾ ਜਿੰਨਾ ਮਰਜ਼ੀ ਹੋਵੇ ਚਾਹੇ 5000 ਹੋਵੇ 2000 ਹੋਵੇ 1500 ਤੁਸੀਂ ਨਹੀਂ ਦੇਣਾ ਉਹ ਵੀ ਇਹਨਾਂ ਦੀ ਕੰਪਨੀ ਵੱਲੋਂ ਦਿੱਤਾ ਜਾਣਾ ਬਜੀ ਟੇਬਲ ਟੌਪ ਦੇ ਵਿੱਚ ਵੀ ਦੱਸੋ ਦੇਖੋ ਟੇਬਲ ਟੌਪ ਚ ਨਵੀਂ ਸੀਰੀਜ਼ ਆਈ ਦੇਖੋ ਜੀ ਵਾਈਟ ਕਲਰ ਵੀ ਮਿਲ ਜੇਗਾ ਸਾਰੇ ਦੇਖੋ 골ਡਨ ਸਾਰੀ ਰੇਂਜ ਅਵੇਲੇਬਲ ਆਪਣੇ ਕੋਲ ਨਵੇਂ-ਨਵੇਂ ਡਿਜ਼ਾਈਨ ਆਏ ਦੇਖੋ ਸਿਲਵਰ ਕਲਰ ਵਾਈਟ ਕਲਰ ਸਾਰੀ ਰੇਂਜ ਆਪਣੇ ਕੋਲ ਅਵੇਲੇਬਲ ਆ ਇੱਥੇ ਦੇਖੋ ਆ ਦੇ ਵੱਡੇ ਸਾਈਜ਼ ਵੀ ਮਿਲ ਜਾਣਗੇ ਛੋਟੇ ਵੀ ਵੈਂਟੀਆਂ ਦੇ ਉੱਤੇ ਦੇਖੋ ਹੀ ਰੱਖੇ ਆ ਜਿਹੜਾ ਮਰਜ਼ੀ ਤੁਸੀਂ ਵੈਂਟੀ ਦੇ ਉ ਤਾਨੂੰ ਅਸੀਂ 8500 ਰੁਪਏ ਦੇਵਾਂਗੇ 24 ਇੰਚੀ ਵਿਦ ਟੇਬਲ ਟੌਪ ਤੇਰਾ ਮਰਜੀ ਟੇਬਲ ਟੌਪ ਲੈ ਲੋ ਗ੍ਰੇਨਾਈਟ ਨਾਲ ਆ ਇਹ ਦੇਖੋ ਆ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆਏ ਦੇਖੋ ਮਹਾਰਾਜਾ ਵੈਨਟੀ ਵੀ ਮਿਲ ਜੇਗੀ ਤੁਹਾਨੂੰ ਸਿਰਫ 4000 ਰੁਪਏ ਦੀ ਦੇਖੋ ਦੇਖੋ ਤੁਸੀਂ ਹੋਰ ਕਿਸੇ ਸ਼ੋਰੂਮ ਤੇ ਜਾਉਂਗੇ ਤਾਂ ਤੁਹਾਨੂੰ 2-4 ਡਿਜ਼ਾਈਨ ਮਿਲਣਿਆ ਪਰ ਇੱਥੇ ਤੁਸੀਂ ਦੇਖੋ ਕਿੰਨੇ ਡਿਜ਼ਾਈਨ ਕਿੰਨੇ ਹੋ ਸੋਹਣੇ ਸੋਹਣੇ ਆ ਦੇਖੋ 32 ਇੰਚੀ ਨਵਾਂ ਡਿਜ਼ਾਈਨ ਆਇਆ ਹੈ ਦੇਖੋ ਆ ਦੇਖੋ ਕਿੰਨੇ ਸੋਹਣੇ ਵਾਈਟ ਕਲਰ ਵਾਈਟ ਦੇ ਨਾਲ ਵਾਈਟ ਮੈਚ ਕੀਤਾ ਹੋਇਆ ਸੀ ਬਰਾਊਨ ਦੇ ਨਾਲ 골ਡਨ ਕ ਕਾਰੇ ਲਿਟਰ ਸਾਰੇ ਸਾਈਜ਼ ਵਿੱਚ ਅਵੇਲੇਬਲ ਨੇ ਇਹਦੇ ਚ ਸਾਡੇ ਕੋਲ 골ਡਨ ਕਲਰ ਦੇਖੋ ਸਿਲਵਰ ਵੀ ਅਵੇਲੇਬਲ ਹੈ ਮਾਰਬਲ ਸੀਰੀ ਸਾਰੇ ਸਾਈਜ਼ ਵਿੱਚ ਅਵੇਲੇਬਲ ਨੇ ਜਿਹੜੇ ਤੁਹਾਡੇ ਕੋਲ ਜਗ੍ਹਾ ਦੇ ਅਕੋਰਡਿੰਗ ਜਿੰਨੇ ਸਾਈਜ਼ ਚਾਹੀਦਾ ਸਾਰੇ ਸਾਡੇ ਕੋਲ ਅਵੇਲੇਬਲ ਮਿਲ ਜਾਣਗੇ ਵੈਨਿਟੀ ਦੇਖੋ ਜੀ ਟੇਬਲ ਟੌਪ ਆ ਛੋਟਾ ਸਾਈਜ਼ ਹੈ ਛੋਟੇ ਸਾਈਜ਼ ਦੇ ਨਾਲ ਤੋਂ ਹੀ ਵੈਂਟੀ ਲੈਂਦੇ ਹਸੀਂ 7500 ਰੁਪਏ ਦੇਵਾਂਗੇ ਤੁਹਾਨੂੰ ਮਾਰਕੀਟ ਤੁਹਾਨੂੰ 15000 ਤੋਂ ਘੱਟ ਨਹੀਂ ਮਿਲੇਗੀ ਇੱਥੇ ਹੀ ਵੱਡਾ ਸਾਈਜ਼ ਲੈਣਾ 8500 ਰੁਪਏ ਇਹ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਆਏ ਜਿਹੜਾ ਮਰਜੀ ਚ ਟੇਬਲ ਟੌਪ ਰਖਾ ਲਓ ਸਿਰੇ ਛੋਟੇ ਸਾਈਜ਼ ਦਾ ਰੇਟ 7500 ਆ ਬਾਕੀ ਸਾਰਿਆਂ ਦਾ 8500 ਰੇਟ ਆ ਸੋ ਮੈਨੂੰ ਬਹੁਤ ਉਮੀਦ ਹੈ ਵੀ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਕਾਫੀ ਖੁਸ਼ ਹੋਣੀ ਆ ਤੁਹਾਨੂੰ ਸਮਾਰਟ ਅਸੀਂ ਲਗਜ਼ਰੀ ਦਿਖਾਇਆ ਪ੍ਰਾਈਸ ਬੜਾ ਬੈਸਟ ਆ ਪਰ ਸਭ ਤੋਂ ਵੱਡੀ ਗੱਲ ਕੀ ਆ ਆਫਰਾਂ ਦੀਆਂ ਛੜੀਆਂ ਲਾਤੀਆਂ ਗਰਮੀ ਟ੍ਰੇਡਿੰਗ ਕੰਪਨੀ ਨੇ ਇੱਕ ਵਾਰ ਮੈਨੂੰ ਫਿਰ ਦੱਸ ਦੇਣਾ ਰਿਪਲਾਈ ਕਰ ਦੇਣਾ ਜੇ ਤੁਸੀਂ ਇੱਥੋਂ 50000 ਰੁਪਏ ਸ਼ਾਪਿੰਗ ਕਰਦੇ ਹੋ ਪਹਿਲੀ ਗੱਲ ਤਾਂ ਇਹ ਆ ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚ 1 ਲੱਖ ਦਾ ਸਾਮਾਨ ਲੈਣਾ ਇੱਥੇ ਤੁਹਾਨੂੰ ਅਸੀਂ 50000 ਚ ਦੇਵਾਂਗੇ 50000 ਦੀ ਸ਼ਾਪਿੰਗ ਕਰਦੇ ਤੁਹਾਨੂੰ ਹੋਮ ਡਿਲੀਵਰੀ 1 ਲੱਖ ਰੁਪਏ ਦੀ ਸ਼ਾਪਿੰਗ ਕਰੋਗੇ ਤੁਹਾਨੂੰ ਹੌਂਡਲ ਵੀ ਦਾ ਫ੍ਰੀ ਦੇਣੀ ਆ ਉਸ ਦੇ ਨਾਲ ਗੀਜ਼ਰ ਜਾਂ ਵਾਟਰ ਫਿਲਟਰ ਤੁਸੀਂ ਫ੍ਰੀ ਲੈ ਕੇ ਜਾ ਸਕਦੇ ਆ ਤੀਜੀ ਓਵਰ ਹੋਰ ਸੁਣ ਲਓ ਤੁਸੀਂ 40000 ਰੁਪਏ ਲੈ ਕੇ ਸਾਡੇ ਕੋਲ ਆ ਜਾਓ ਸਿਰਫ 40000 ਰੁਪਏ ਬਾਜ਼ਾਰ ਤੋਂ ਤੁਹਾਡਾ 1 ਲੱਖ ਰੁਪਏ ਲੱਗਣਾ 40000 ਲੈ ਕੇ ਆਓ ਉਹਦੇ ਵਿੱਚ ਤੁਹਾਨੂੰ ਅਸੀਂ ਦੋ ਬਾਥਰੂਮਾਂ ਦਾ ਸਮਾਨ ਇੱਕ ਰਸੋਈ ਦਾ ਸਮਾਨ ਤੁਹਾਨੂੰ ਬਿਲਕੁਲ ਦੇ ਦੇਵਾਂਗੇ ਬੈਸਟ ਜਿਹੜਾ ਕਿ ਬਹੁਤ ਵਧੀਆ ਵਾੜੀ ਦਾ ਟਾਈਲ ਦਾ ਫਿਟਿੰਗ ਤੁਸੀਂ ਅੱਪੇ ਕਰਾਣੀ ਹੈ ਟਾਈਲ ਲਵਾਉਣ ਤੋਂ ਬਾਅਦ ਅਸੀਂ ਸਾਰਾ ਟੈਪਸ ਵਗੈਰਾ ਵਾਸ਼ ਵੇਸ਼ਨ ਸੀਟ ਐਸੈਸਰੀ ਸਾਰੀ ਰਮਾ ਤੁਸੀਂ ਦੋਗੇ ਤੇ ਜਿਹੜੇ ਸਾਡੇ ਐਨ ਆਰ ਆਈ ਭੈਣ ਭਰਾ ਆ ਤੁਸੀਂ ਕੈਨੇਡਾ ਅਮਰੀਕਾ ਇੰਗਲੈਂਡ ਜਰਮਨ ਯੂਰਪ ਨਿਊਜ਼ੀਲੈਂਡ ਸੀ ਲੇ ਕਿਤੇ ਵੀ ਬੈਠੋ ਆ ਦੁਬਈ ਬੈਠੋ ਤੁਸੀਂ ਬਾਈ ਜਿਹੜਾ ਨੰਬਰ ਆ ਗਿਆ ਇਹਨਾਂ ਦੀ ਅਸੀਂ ਪੂਰੀ ਗਾਰੰਟੀ ਲੈ ਰਹੇ ਆ ਤੁਸੀਂ ਇਹਨਾਂ ਨੂੰ ਫੋਨ ਕਰੋ ਆਪਣੀ ਲਿਸਟ ਭੇਜੋ ਬੈਸਟ ਪ੍ਰਾਈਸ ਦੇ ਕੇ ਤੁਹਾਡੇ ਘਰ ਸਮਾਨ ਭੇਜਣਾ ਤੇ ਤੁਸੀਂ ਆਨਲਾਈਨ ਪੇਮੈਂਟ ਕਰ ਦਿਓ ਇਹਦੇ ਵਿੱਚ ਵੀ ਤੁਹਾਨੂੰ ਅਸੀਂ ਇੱਕ ਬੈਸਟ ਆਫਰ ਦੇ ਦਿੱਤੀ ਹੈਗੀ ਆ ਕੋਈ ਵੀ ਮਾਨੇ ਚ ਸਵਾਲ ਆ ਕੋਈ ਗੱਲ ਪੁੱਛਣੀ ਆ ਨਹੀਂ ਹਜੇ ਸਮਝ ਆਈ ਜਾਂ ਅਸੀਂ ਨਹੀਂ ਤੁਹਾਨੂੰ ਸਮਝਾ ਸਕੇ ਨੰਬਰ ਸਕਰੀਨ ਤੇ ਹੈਗਾ ਤੁਸੀਂ ਇੱਥੇ ਫੋਨ ਕਰ ਸਕਦੇ ਆ ਕਿਰਨ ਪ੍ਰੈਜ਼ਰ ਹਰਦੀਪ ਸਿੰਘ ਅਗੜ ਸਾਹਨ ਟੀਵੀ ਜਲੰਧਰ